ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਵੀਰ Bittu Nizampur ਸਵਾਗਤ ਕਰਦਾ ਜੀ ਇੱਕ ਹੋਰ ਵੀਡੀਓ ਵਿੱਚ। ਦਰਸ਼ਕੋ, ਅੱਜ ਆਪਾਂ ਫੇਰ ਪੁਨੀਤ ਵੀਰ ਕੋਲ ਆਏ ਹੋਏ ਹਾਂ। ਤੁਹਾਨੂੰ ਪਤਾ ਹੀ ਹੈ ਵੀਰ ਸੈਕਿੰਡ ਹੈਂਡ ਟਰੈਕਟਰਾਂ ਦਾ ਕੰਮ ਕਰਦਾ, ਜੋ ਜੋ ਕਿ ਰੇਟ ਵੀ ਬਾਈ ਦੇ ਜਾਇਜ਼ ਹੁੰਦੇ ਨੇ, ਵਧੀਆ ਟਰੈਕਟਰ ਹੁੰਦੇ ਨੇ ਟਰੈਕਟਰ, ਕਿਉਂਕਿ ਇਹ ਮਕੈਨਿਕ ਵੀ ਰਹਿ ਚੁੱਕਿਆ ਪਹਿਲਾਂ। ਆਪਾਂ ਵੀਰ ਤੋਂ ਹੀ ਪੁੱਛਦੇ ਹਾਂ, ਜਿਹੜੇ ਪੁਰਾਣੇ ਆਪਣੇ ਵੀਵਰ ਨੇ ਉਹਨਾਂ ਨੂੰ ਤਾਂ ਪਤਾ, ਜਿਹੜੇ ਨਵੇਂ ਵੀਵਰ ਨੇ ਉਹਨਾਂ ਨੂੰ ਵੀ ਪਤਾ ਲੱਗ ਜਾਵੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ। ਜੀ ਆਇਆਂ ਨੂੰ ਤੁਹਾਡਾ ਬਹੁਤ ਬਹੁਤ ਵੀ ਜੀ ਧੰਨਵਾਦ ਤੁਹਾਡਾ ਆਇਆਂ ਨੂੰ।
ਧੰਨ Thank you ਵੀਰੇ, ਤੇ ਮਾਣ ਬਖਸ਼ਿਆ।
ਹਾਂਜੀ
ਤੇ ਵੀਰੇ, ਤਾਂ ਆਪਾਂ ਕਿੰਨਾ ਚਿਰ ਮੰਨ ਲਾ ਮਕੈਨਿਕੀ ਕਰੀ ਆ?
ਵੀ ਜੀ ਆਪਾਂ ਟੋਟਲ ਕਰ ਕਰਕੇ ਜੀ ਮੰਨ ਲਓ ਬਾਈ ਤੇਈ ਸਾਲ ਹੋ ਗਏ ਜੀ, ਵਿੱਚ ਮਕੈਨਿਕੀ ਦੇ ਵਿੱਚ ਵਪਾਰ ਵਪਾਰ ਜਿਹੜਾ ਪ੍ਰੋਪਰ ਕਰਨ ਲੱਗੇ ਦੋ ਹਜ਼ਾਰ ਬਾਰਾਂ ਤੋਂ ਸ਼ੁਰੂ ਕੀਤਾ ਸੀਗਾ ਜੀ।
ਠੀਕ ਆ।
ਹੁਣ ਕਰਦੇ ਪਹਿਲਾਂ ਵੀ ਇੱਕ ਅੱਧਾ ਟਰੈਕਟਰ ਲੈ ਕੇ ਬੈਠੇ, ਜਿਹੜਾ ਪ੍ਰੋਪਰ ਵੀ ਇੱਕੋ ਕੰਮ ਕਰਨ ਲੱਗੇ ਫਿਰ ਉਹ ਦੋ ਹਜ਼ਾਰ ਬਾਰਾਂ ਤੋਂ ਸ਼ੁਰੂ ਕੀਤਾ ਸੀਗਾ ਜੀ।
ਹਾਂ, ਦੋ ਹਜ਼ਾਰ ਬਾਰਾਂ ਤੋਂ ਆਪਣੀ ਮੰਨ ਲਾ ਪੱਕੀ ਦੁਕਾਨ ਆ, ਪੱਕਾ ਜਗ੍ਹਾ ਨਾ।
ਹਾਂਜੀ, ਇੱਕੋ ਜਗ੍ਹਾ ਤੋਂ ਬਸ ਇੱਥੇ ਸ਼ੁਰੂਆਤ ਇੱਥੇ ਦੋਰਾਹੇ ਤੋਂ ਕੀਤੀ ਸੀ ਆਪਣੇ।
ਹਾਂ ਹਾਂ ਦਰਸ਼ਕੋ, ਵੀਰ ਮਕੈਨਿਕ ਰਿਹਾ ਬਹੁਤ ਟਾਈਮ, ਇਹ ਯਾਨੀ ਮਾੜਾ ਟਰੈਕਟਰ ਲੈ ਕੇ ਹੀ ਨਹੀਂ ਆਉਂਦਾ।
ਹਾਂਜੀ
ਜਿਹੜਾ ਬੰਦਾ ਆਪ ਮਕੈਨਿਕ ਰਿਹਾ ਹੋਵੇ, ਉਹਨੇ ਮਾੜਾ ਟਰੈਕਟਰ ਕਿੱਥੋਂ ਲਿਆਉਣਾ, ਨਾ ਫਿਰ ਵੇਚਣਾ ਵੀ ਕਿੱਥੋਂ ਆਉਣਾ। ਸਾਰੇ ਵਧੀਆ ਟਰੈਕਟਰ ਹੁੰਦੇ ਨੇ। ਤੇ ਕਰੀਏ ਵੀਰੇ ਸਟਾਰਟ ਫਿਰ ਵੀਡੀਓ?
ਹਾਂਜੀ ਹਾਂਜੀ ਜ਼ਰੂਰ ਜੀ ਜ਼ਰੂਰ।
ਚਲੋ ਠੀਕ ਆ ਵੀਰੇ।
ਓਕੇ ਜੀ।
ਚਲੋ ਦਰਸ਼ਕੋ, ਤੁਹਾਨੂੰ ਦਿਖਾਉਂਦੇ ਆ ਟਰੈਕਟਰ, ਤੇ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਜੇ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਜੇ ਫੇਸਬੁੱਕ ਤੇ ਆਉਂਦਾ Bittu Nizampur ਪੇਜ ਨੂੰ ਫੋਲੋ ਜ਼ਰੂਰ ਕਰਿਓ।
ਹਾਂ ਹਾਂਜੀ ਵੀਰ ਜੀ, ਇੱਕ ਗੱਲ ਹੋਰ ਹੈ, ਮੇਰਾ ਆਪਣਾ ਵੀ YouTube ਤੇ ਚੈਨਲ ਬਣਾਇਆ ਜੀ ਪੁਨੀਤ ਸ਼ਰਮਾ ਟਰੈਕਟਰਸ, ਉਹਨੂੰ ਵੀ ਦੇਖਿਆ ਕਰੋ ਤੇ ਉਹਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ।
ਤੇ ਆਓ,
ਹਾਂਜੀ ਸ਼ੁਕਰੀਆ।
ਹਾਂ, ਬਾਈ ਦੇ ਨੂੰ ਵੀ ਜ਼ਰੂਰ ਕਰਿਆ ਕਰੋ। ਉਹ ਮੈਂ
ਤੇ ਵੀਰ ਦੀ ਵੀਡੀਓ ਦੇਖਿਆ ਕਰੋ, ਵੀਰ ਦੀ ਵੀਡੀਓ ਦੇਖਣਾ ਸਾਡੇ ਕੋਲ ਜਿਹੜਾ ਕਸਟਮਰ ਆਉਂਦੇ ਨੇ ਅਸੀਂ ਉਹਦਾ ਪੂਰਾ ਮਾਨ ਸਤਿਕਾਰ ਕਰੀਦਾ ਜੀ।
ਹਾਂ
ਵੀਰ ਜਦੋਂ ਵੀਡੀਓ ਪਾਣੇ ਮੈਨੂੰ ਲੱਗਦਾ ਵੀਰ ਨਾਲ ਆਪਣਾ ਆੜੀ ਪਈ ਨੂੰ ਪੰਜ ਚਾਰ ਕੁ ਮਹੀਨੇ ਹੋਏ ਨੇ ਜੀ।
ਹਾਂ
ਚਾਰ ਕੁ ਮਹੀਨੇ ਤੋਂ ਸਾਡੇ ਵੀਡੀਓ ਦੇ ਵੀਡੀਓ ਦੀ ਵੀਡੀਓ ਦੇ ਸਿਰ ਤੇ ਸਾਡਾ ਵਧੀਆ ਰਿਸਪੌਂਸ ਮਿਲਿਆ, ਵਧੀਆ ਟਰੈਕਟਰ ਵਿਕਣੇ ਜੀ। ਹਾਂਜੀ ਸ਼ੁਕਰੀਆ ਜੀ, ਕਰੋ ਗੱਲ।
ਠੀਕ ਆ, ਚਲੋ ਠੀਕ ਆ ਜੀ, ਕਰ ਦੋ ਗੱਲ। ਦਰਸ਼ਕੋ, ਦਿਖਾਉਂਦੇ ਆ ਤੁਹਾਨੂੰ ਟਰੈਕਟਰ ਵਨ ਬਾਏ ਵਨ, ਬਣੇ ਰਹੋ ਤੁਸੀਂ ਕਰਾਂ ਵੀਡੀਓ ਦੇ ਨਾਲ। ਹਾਂਜੀ ਦਰਸ਼ਕੋ, ਆਹ ਖੜਾ ਤੁਹਾਡੇ ਸਾਹਮਣੇ ਅਰਜਨ ਅਲਟਰਾ ਵਨ ਪੰਜ ਸੌ ਪਚਵੰਜਾ ਡੀ I। ਦੇਖੋ ਕਿੰਨਾ ਵਧੀਆ ਕੰਡੀਸ਼ਨ ਆ ਟਰੈਕਟਰ ਦੀ।
ਹਾਂਜੀ ਵੀਰ ਜੀ, ਇਹ ਦੋ ਹਜ਼ਾਰ ਬਾਰਾਂ ਮਾਡਲ ਹੈ ਜੀ, ਲੁਧਿਆਣਾ ਨੰਬਰ ਹੈ ਜੀ, ਫਸਟ ਪਾਰਟੀ ਦਾ ਜੀ।
ਹਾਂਜੀ ਠੀਕ ਆ, ਠੀਕ ਹੈ ਵੀਰੇ,
ਰੀਜਨਲ ਵੀ ਜੀ ਇਹ ਸੈਂਤੀ ਸੌ ਘੰਟਾ ਟਰੈਕਟਰ ਚੱਲਿਆ ਹੈ ਵਾ ਜੀ।
ਠੀਕ ਹੈ ਵੀਰੇ,
ਤੇ ਟਰੈਕਟਰ ਇਹ ਮੰਨ ਲਓ ਜੀ ਕਲੱਚ ਤੋਂ ਬਿਨਾਂ ਕਿਸੇ ਪਾਸੇ ਚਾਬੀ ਨਹੀਂ ਲੱਗੀ, ਟਰੈਕਟਰ ਸਾਰਾ ਸ਼ੀਲਡ ਹੈ ਜੀ। ਤੇ ਟਰੈਕਟਰ ਇੰਨਾ ਕੁ ਸੋਹਣਾ ਟਰੈਕਟਰ, ਇਹਦੇ ਜਿੰਨਾ ਬਾਰਾਂ ਮਾਡਲ ਟਰੈਕਟਰ ਹੁਣ ਆਮ ਕੰਡੀਸ਼ਨ ਆ, ਜਿਵੇਂ ਅਠਾਰਾਂ ਉੱਨੀ ਮਾਡਲ ਦੀ ਕੰਡੀਸ਼ਨ ਦਾ ਉਹਨਾਂ ਮਿਲੂਗਾ ਜੀ।
ਸਹੀ ਗੱਲ ਆ।
ਤੇ ਟਾਇਰ ਇਹਦੇ ਚਾਰੇ ਨਾਲ ਦੇ ਸਿਰੇ ਵੀਰ ਜੀ, ਘਸੇ ਮਾੜੀ ਮੋਟੀ ਗੁੱਡੀ ਸੀ ਪੱਚੀ ਤੀਹ ਪੈਸੇ ਅਸੀਂ ਕੱਢ ਕੇ ਮਗਲੇ ਟਾਇਰ 'ਚ ਸੱਠ ਪੈਸੇ ਪਾਤੇ ਸਾਡੇ ਕੋਲ ਪਏ ਸੀ, ਤੇ ਮੂਹਰਲੇ ਟਾਇਰ ਅਸੀਂ ਐਮ ਆਰ ਐਫ ਦੇ 'ਚ ਨਵੇਂ ਪਾਤੇ ਜੀ।
ਠੀਕ ਹੈ ਵੀਰੇ।
ਪੀਵੀ ਨੰਬਰ ਹੈ ਜੀ ਲੁਧਿਆਣੇ ਦਾ ਜੀ, ਨਗਦ ਕੈਸ਼ ਦਾ ਹੀ, ਕੋਈ ਕਾਪੀ ਕਾਗਜ਼ ਨਾਲ ਲੋਨ ਲੂਨ ਨਹੀਂ ਹੈਗਾ, ਟਰੈਕਟਰ ਕੈਸ਼ ਦਾ ਟਰੈਕਟਰ ਪੂਰਾ ਰੁਪਈਆ ਜੀ ਜਿਹਨੂੰ ਆਪਾਂ ਕਹਿ ਦਈਏ।
ਹਾਂ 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 ਹਾਂ
ਤੇ ਵੀਰ ਜੀ ਡਿਮਾਂਡ ਕਰਦੇ ਜੀ ਚਾਰ ਲੱਖ ਦਸ ਹਜ਼ਾਰ ਰੁਪਈਆ, ਤੇ ਮੌਕੇ ਤੇ ਮਾਨਤਾਨ ਕਰਾਂਗੇ ਜਿਹੜਾ ਹੋਊਗਾ ਜੀ।
ਹਾਂਜੀ ਠੀਕ ਆ।
ਤੇ ਟਰੈਕਟਰ ਪੂਰਾ ਸਿੱਕੇ ਬੰਦਾ ਜੀ।
ਹਾਂ ਦਰਸ਼ਕੋ, ਦੇਖ ਲਓ ਟਰੈਕਟਰ, ਦੇਖ ਲਓ ਤੁਸੀਂ ਇੰਜਣ ਦੀ ਹਾਲਤ ਵਗੈਰਾ ਵੀ।
ਟਰੈਕਟਰ ਸਲਾਂਸਰ ਦੇਖ ਲਓ ਓਰੀਜਨਲ ਵਾਲਾ ਕਿੰਨਾ ਕੁ ਜਲਿਆ ਹੈ ਜੀ, ਕੋਈ ਅਰਜਨ ਦੀ ਕੰਡੀਸ਼ਨ ਸਲਾਂਸਰ ਵਾਲਾ ਲੱਗ ਰਹੀ ਹੈ ਜੀ।
ਆਹ ਦੇਖੋ, ਹਾਂ
ਗੇਟ ਅਪ ਇਹ ਗੇਅਰ ਦਾ ਲੀਵਰ ਵੀ ਹਾਲ ਤੱਕ ਦੇਖ ਲਓ ਵੀ ਉਵੇਂ ਹੀ ਪਿਆ ਵਾ, ਕੋਈ ਪਲੇ ਬਲੂ ਨਹੀਂ ਹੈ ਟਰੈਕਟਰ 'ਚ ਬਿਲਕੁਲ ਵੀ।
ਆਹ ਦੇਖੋ, ਵਧੀਆ ਪਿਆ ਪਲੇ।
ਸਟੀਅਰਿੰਗ ਵਗੈਰਾ ਇੰਨੀ ਪਲੇ ਨਹੀਂ ਹੈਗੀ, ਐਨ ਸਾਫ਼ ਰੱਖਿਆ ਹੋਇਆ ਸੀ ਜਿਹੜੇ ਵੀ ਕਿਸਾਨ ਦਾ ਯਾਨੀ ਰੱਖਿਆ ਸੀ। ਵੀਰ ਵਧੀਆ ਟਰੈਕਟਰ ਲੈ ਕੇ ਆਉਂਦਾ ਹੁੰਦਾ। ਦੇਖ ਲਓ ਤੁਸੀਂ, ਅਠਾਰਾਂ ਉੱਨੀ ਦੀ ਜਿਹੋ ਜਿਹਾ ਟਰੈਕਟਰ ਆਉਂਦਾ ਉਹ ਜਿਹਾ ਪਿਆ।
ਰੇਮਾਂ ਦੀ ਕੰਡੀਸ਼ਨ ਦੇਖੋ ਜੀ, ਮੂਹਰਲੇ ਹਿੱਸੇ ਹੁੱਸੇ ਦਾ ਰੰਗ ਦੇਖੋ ਜੀ, ਟਰੈਕਟਰ ਇੱਕ ਨੰਬਰ ਆ ਜੀ।
ਹਾਂ, ਸਾਰਾ ਪੂਰਾ ਵਧੀਆ। ਤੇ ਉਸ ਤੋਂ ਬਾਅਦ ਆਪਾਂ ਆਉਂਦੇ ਹਾਂ ਜੌਂਡੀਅਰ ਤੇ।
ਤਰਵੰਜਾ ਜ਼ੀਰੋ ਪੰਜ ਇਹ ਹੈਗਾ ਜੀ ਦੋ ਹਜ਼ਾਰ ਅਠਾਰਾਂ ਮਾਡਲ।
ਹਾਂਜੀ ਵੀਰ ਜੀ, ਠੀਕ ਆ,
ਇਹਦੇ ਟਾਇਰ ਵੀ ਜੀ ਪਿਛਲੇ ਦਾ ਮੰਨ ਲਓ ਪਚਾਨਵੇਂ ਪਰਸੈਂਟ ਨੇ ਤੇ ਅੱਗੇ ਵਾਲਾ ਟਾਇਰ ਹੈਗੇ ਨੇ ਜੀ ਇਹਦੇ ਅੱਸੀ ਪਰਸੈਂਟ।
ਠੀਕ ਹੈ ਵੀਰ ਜੀ, ਠੀਕ ਆ,
ਇਹ ਤਰਵੰਜਾ ਜ਼ੀਰੋ ਪੰਜ ਹੈ ਜੀ, ਇਹ ਵੀ ਫਸਟ ਪਾਰਟੀ ਦਾ ਹੀ ਹੈ ਜੀ, ਇਹ ਵੀ ਨਗਦ ਕੈਸ਼ ਦਾ ਹੀ ਹੈ, ਇਹਦੇ 'ਤੇ ਕੋਈ ਲੋਨ ਲੋਨ ਨਹੀਂ ਖੜਾ ਜੀ, ਕੈਸ਼ ਦਾ।
ਠੀਕ ਹੈ ਜੀ।
ਤੇ ਟਰੈਕਟਰ ਵੀ ਪੂਰਾ ਨਵਾਂ ਜੀ। ਇਹ ਜਿਹੜਾ ਪੰਜਾਹ ਪੰਜਾਹ ਡੀ ਆਉਂਦਾ ਜੀ, ਮਗਲਾ ਹਿੱਸੇ ਨੂੰ ਉਹੀ ਹੁੰਦਾ ਵਾ ਤੇ ਇੰਜਨ 'ਚ ਤਰਵੰਜਾ ਦਸ ਵਾਲਾ ਹੁੰਦਾ ਵਾ ਜੀ।
ਅੱਛਾ ਜੀ, ਠੀਕ ਹੈ ਜੀ।
ਟਰੈਕਟਰ ਪੂਰਾ ਚੰਗਾ ਜੀ, ਕੋਈ ਕਮੀ ਨਹੀਂ ਹੈਗੀ ਜੀ। ਡਬਲ ਪੀਟੀਓ ਹੈ ਜੀ, ਪਾਵਰ ਸਟੀਅਰਿੰਗ, ਤੇਲ ਬ੍ਰੇਕਾਂ ਜੀ, ਟਰੈਕਟਰ ਪੂਰਾ ਚੰਗਾ ਜੀ।
ਹਾਂਜੀ, ਦੇਖ ਲਓ ਯਾਰ, ਟਰੈਕਟਰ ਦੇਖ ਲਓ ਤੁਸੀਂ, ਫਿਰ ਤੁਹਾਨੂੰ ਦੱਸਦੇ ਆ ਰੇਟ। ਦੇਖੋ, ਸਾਫ ਪਿਆ ਟਰੈਕਟਰ ਇਹ।
ਛਤਰੀ ਨਵੀਂ ਹੈ ਟਰੈਕਟਰ ਨੂੰ, ਬਾਕੀ ਟਰੈਕਟਰ 'ਚ ਕੋਈ ਕਮੀ ਨਹੀਂ ਹੈਗੀ, ਧੋਤਾ ਧੋਤਾ ਨਹੀਂ ਹੈਗਾ ਬਸ।
ਕਿੰਨੇ ਮਾਡਲ ਆ ਵੀਰੇ ਇਹ?
ਦੋ ਹਜ਼ਾਰ ਅਠਾਰਾਂ ਮਾਡਲ ਹੈ ਜੀ,
ਦੋ ਹਜ਼ਾਰ ਅਠਾਰਾਂ ਮਾਡਲ ਟਰੈਕਟਰ ਆ, ਦੇਖ ਲਓ ਕਿੰਨੀ ਵਧੀਆ ਕੰਡੀਸ਼ਨ ਪਈ ਆ ਇਹਦੀ।
ਕੋਈ ਧੋਤਾ ਨਹੀਂ, ਕੋਈ ਪਾਲਿਸ਼ ਨਹੀਂ ਮਾਰੀ, ਜਿਵੇਂ ਲਿਆਂਦਾ ਉਵੇਂ ਹੀ ਖੜਾ ਜੀ।
ਉਹੀ ਗੱਲ ਮੈਂ ਕਹਿਣਾ ਵੀ ਧੋਤਾ ਵੀ ਨਹੀਂ ਹੋਇਆ ਹੈਗਾ, ਨਹੀਂ ਤਾਂ ਪਾਲਸਾਂ ਮਾਰਾਂ ਚਮਕਾ ਕੇ ਖੜਾਏ ਹੁੰਦੇ ਨੇ। ਦੇਖੋ ਤੁਸੀਂ, ਦੇਖ ਲਓ। ਤੇ ਇਹਦਾ ਆਪਣਾ ਕੀ ਰੇਟ ਆ ਵੀਰੇ?
ਇਹਦਾ ਵੀ ਜੀ ਡਿਮਾਂਡ ਕਰਦੇ ਜੀ ਚਾਰ ਲੱਖ ਪਚਾਨਵੇਂ ਹਜ਼ਾਰ ਰੁਪਈਆ, ਬਾਕੀ ਕਰਾਂਗੇ ਜਿਹੜਾ ਮਾਨ ਸਰਕਾਰ ਹੋਊਗਾ ਜੀ।
ਠੀਕ ਹੈ ਵੀਰੇ। ਹਾਂ ਬਾਈ, ਮਾਨਤਾਨ ਆਪ ਹੀ ਕਰ ਦਿੰਦਾ ਜਿਹੜੇ ਆਪਣੇ ਵੀਡੀਓ ਦਾ। ਤੇ ਆਹ ਖੜਾ ਤੁਹਾਡੇ ਸਾਹਮਣੇ ਮਹਿੰਦਰਾ ਡੀਆਈ ਬਾਈ, ਇਹ ਬੜਾ ਘੈਂਟ ਟਰੈਕਟਰ ਆ ਇਹ।
ਚਾਰ ਸੌ ਪਝੱਤਰ ਇਹ ਹੈਗਾ ਜੀ ਦੋ ਹਜ਼ਾਰ ਪੰਦਰਾਂ ਮਾਡਲ, ਡਬਲ ਕਲੱਚ ਹੈ ਜੀ, ਤੇਲ ਬ੍ਰੇਕਾਂ ਨੇ, ਰਿਵਰਸ ਪੀਟੀਓ ਆ, ਸਟੀਅਰਿੰਗ ਮਕੈਨੀਕਲ ਹੈ ਜੀ।
ਠੀਕ ਆ, ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਟਾਇਰ ਮੰਨ ਲਓ ਜੀ ਚਾਰੇ ਹੈਗੇ ਨੇ ਇਹਦੇ ਬੀਕੇਡੀ ਦੇ ਨੱਬੇ ਪਰਸੈਂਟ।
ਠੀਕ ਹੈ ਜੀ,
ਪੰਜਾਬ ਨੰਬਰ ਆ, ਫਸਟ ਪਾਰਟੀ ਤੇ ਨੌ ਹੈ ਜੀ ਟਰੈਕਟਰ, ਪੀਬੀ ਅੱਠ ਨੰਬਰ ਹੈ।
ਠੀਕ ਹੈ ਵੀਰੇ। ਹਾਂਜੀ,
ਤੇ ਇਹਦਾ ਵੀ ਕੋਈ ਬੈਕ ਕੰਪਰੈਸ਼ਨ, ਇੰਜਨ 'ਚ ਕੋਈ ਆਵਾਜ਼ ਯੂਜ, ਟਰੈਕਟਰ ਪੂਰਾ ਚੰਗਾ ਜੀ।
ਟਰੈਕਟਰ ਦਾ ਮਾੜਾ ਤੂੰ ਲੈ ਕੇ ਨਹੀਂ ਆਉਂਦਾ, ਉਹਦਾ ਸਾਨੂੰ ਪਤਾ ਪਹਿਲਾਂ ਹੀ ਪਤਾ, ਆਪਾਂ ਦੱਸਤਾ।
ਹਾਂਜੀ ਹਾਂਜੀ ਹਾਂਜੀ। ਤੇ ਇਹਦਾ ਡਿਮਾਂਡ ਵੀ ਜੀ ਆਪਾਂ ਸਾਢੇ ਤਿੰਨ ਲੱਖ ਰੁਪਇਆ ਕਰ ਰਹੇ ਹਾਂ ਜੀ।
ਸਾਢੇ ਤਿੰਨ ਲੱਖ ਰੁਪਇਆ ਡਿਮਾਂਡ ਆ।
ਮੌਕੇ ਤੇ ਮਾੜਾ ਮੋਟਾ ਹੀ ਮਾਨ ਕਰੂੰਗਾ, ਜ਼ਿਆਦਾ ਨਹੀਂ ਹੋਣਾ ਜੀ।
ਠੀਕ ਆ।
ਟਰੈਕਟਰ ਵਧੀਆ ਟਰੈਕਟਰ, ਕੋਈ ਰੁਪਈਏ ਦਾ ਨੁਕਸ ਨਹੀਂ ਹੈਗਾ ਜੀ। ਟਰੈਕਟਰ ਅੱਖਾਂ ਮੀਚ ਕੇ ਪੂਰੇ ਦੇਖ ਲਓ ਜੀ।
ਹਾਂ, ਤੇ ਇਹ ਦੇਖ ਲਓ ਦਰਸ਼ਕੋ ਤੁਸੀਂ, ਇਧਰੋਂ ਵੀ ਦੇਖ ਲਓ ਤੁਸੀਂ, ਟਰੈਕਟਰ ਸਾਰਾ ਦਿਖਾ ਦਿੰਦਾ ਮੈਂ ਤੁਹਾਨੂੰ। ਰਿਮ ਵਗੈਰਾ
ਪਿੱਛੇ ਨਾ ਜਾਈ, ਡਿੱਕਾ ਪਿੱਛੇ
ਡਿੱਕਾ ਆਪਾਂ ਲਿਜਾ ਨਹੀਂ ਹੋਣਾ ਪਿੱਛੇ। ਆਹ ਦੇਖ ਲਓ ਤੁਸੀਂ, ਬੈਕ ਸਾਈਡ ਕੰਧ ਆ।
ਹੁੱਕ ਨਹੀਂ ਸੀ ਉਹਨੂੰ, ਹੁੱਕ ਨਹੀਂ ਲੱਗੀ ਮੈਂ ਉਹਨੂੰ।
ਆਹ ਦੇਖੋ ਤੁਸੀਂ, ਵਧੀਆ ਮੀਟਰ ਆ, ਹਾਂ ਦਿਖਾਈ, ਬੜਾ ਸਾਫ਼ ਕੰਡੀਸ਼ਨ ਆ ਟਰੈਕਟਰ ਦੀ।
ਵੀਡੀਓ 'ਚ ਨਹੀਂ ਲੱਗਦਾ ਹੁੰਦਾ ਜਾਂ ਵੀਡੀਓ 'ਚ ਨਹੀਂ ਵਧੀਆ ਪਤਾ ਲੱਗਦਾ ਹੁੰਦਾ ਜੇ ਆਪਾਂ ਪਾਉਣੀ ਵਿੱਚ।
ਤੇ ਕਿੰਨੇ ਮਾਡਲ ਆ ਵੀਰੇ ਇਹ?
ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ,
ਦੋ ਹਜ਼ਾਰ ਪੰਦਰਾਂ ਮਾਡਲ ਆ। ਤੇ ਇਹਦਾ ਆਪਾਂ ਰੇਟ ਕਿੰਨਾ?
ਸਾਢੇ ਤਿੰਨ ਲੱਖ ਰੁਪਈਆ ਜੀ।
ਸਾਢੇ ਤਿੰਨ ਲੱਖ ਰੁਪਈਏ ਦਾ ਰੇਟ ਆ ਦਰਸ਼ਕੋ, ਬਾਕੀ ਮਾਨਦਾਨ ਦਾ ਕਹਿਣ ਦੀ ਲੋੜ ਹੀ ਨਹੀਂ ਹੈਗੀ।
ਤੇਰਾਂ ਟਾਇਰਾਂ ਜਾਈ, ਵੱਡੇ ਹਿੱਸੇ ਵਾਲਾ ਹੀ ਹੈ, ਪੰਜ ਸੌ ਬਹੱਤਰ ਹਿੱਸਾ ਹੀ ਇਹਨੂੰ ਵੱਡਾ ਤੇਰਾਂ ਐਕਸ ਵੱਡੇ ਐਕਸ।
ਹਾਂਜੀ ਵੀਰ ਜੀ, ਆਹ ਖੜਾ ਤੁਹਾਡਾ ਸੋਨਾਲੀਕਾ।
ਇਹ ਹੈ ਸੱਤ ਸੌ ਪੰਜਾਹ ਦੋ ਹਜ਼ਾਰ ਇੱਕ ਮਾਡਲ, ਡਬਲ ਕਲੱਚ ਹੈ ਜੀ, ਪੰਜ ਸੌ ਚਾਲੀ ਚੱਕਰ ਨੇ ਜੀ।
ਹਾਂਜੀ, ਠੀਕ ਆ, ਠੀਕ ਆ ਜੀ,
ਟਾਇਰ ਮੰਨ ਲਓ ਇਹਦੇ ਚਾਰ ਹੀ ਹੈਗੇ ਨੇ ਜੀ ਚਾਲੀ ਪਰਸੈਂਟ।
ਠੀਕ ਆ। ਹਾਂਜੀ, ਆ ਚਾਲੀ ਪਰਸੈਂਟ ਹੈਗੇ ਆ।
ਟਰੈਕਟਰ ਦੇ ਬਾਕੀ ਟਰੈਕਟਰ ਜਮਾ ਹੀ ਨਵਾਂ ਬਈ, ਟਰੈਕਟਰ ਕੰਡੀਸ਼ਨ ਦੇਖ ਲਓ, ਓਰੀਜਨਲ ਹੈ ਟਰੈਕਟਰ ਸਾਰਾ ਜੀ। ਮਗਰਾੜ ਮਰੂੜ ਰਿਮ ਟਰੈਕਟਰ ਦੇ ਪੂਰੇ ਸਾਫ਼ ਨੇ ਜੀ।
ਸਹੀ ਗੱਲ ਆ, ਇਹ ਤਾਂ Tractor ਊਂ ਹੀ ਝੋਟਾ ਨਾ ਜ਼ੋਰ ਮਾਰਦੇ ਆ।
ਪੀਬੀ ਪੂਰਾ ਲੱਗਦਾ, ਪੀਬੀ ਗਿਆਰਾਂ ਨੰਬਰ ਹੈ ਜੀ, ਸੈਕਿੰਡ ਪਾਰਟੀ ਦਾ ਨੌ ਹੈ ਜੀ।
ਠੀਕ ਆ ਜੀ,
ਤੇਰਾ ਰੇਟ ਮੰਗ ਰਹੀ ਅਸੀਂ ਦੋ ਲੱਖ ਪੱਚੀ ਹਜ਼ਾਰ ਰੁਪਈਆ।
ਦੋ ਲੱਖ ਪੱਚੀ ਹਜ਼ਾਰ ਰੁਪਈਆ।
ਹਾਂਜੀ, ਤੇ ਮੌਕੇ ਤੇ ਕਰਾਂਗੇ ਜਿਹੜਾ ਸਤਿਕਾਰ, ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਊਗਾ ਜੀ ਉਹਦਾ ਖਾਸ ਕਰਕੇ ਮਾਨ ਸਤਿਕਾਰ।
ਹਾਂ,
ਟਰੈਕਟਰ ਤੁਹਾਡੀ ਵੀਡੀਓ ਤੇ ਥੋੜੇ ਦਿਨ ਹੋ ਗਏ ਪੰਜ ਸੌ ਪਚਾਸੀ ਲੈ ਕੇ ਨੇ ਬੰਦੇ ਰਾਜਪੁਰ ਦੇ, ਉਹਨਾਂ ਦੇ ਬਾਰਡਰ ਦੇ, ਹਰਿਆਣਾ ਦੇ ਬਾਰਡਰ ਦੇ ਪਿੰਡ ਪੈਂਦਾ ਸੀ, ਪਿੰਡ ਮੈਂ ਭੁੱਲ ਗਿਆ, ਐਫੀਡੇਵਿਟ ਦੇ ਅੰਦਰ ਲਿਖਿਆ ਹੋਇਆ ਵਾ।
ਅੱਛਾ, ਠੀਕ ਹੈ,
ਉਹ ਕਹਿੰਦਾ ਵੀ ਅਸੀਂ Bittu Nizampur, ਮੈਂ ਕਿਹਾ ਮੇਰੀ ਵੀਡੀਓ? ਕਹਿੰਦਾ ਨਹੀਂ, Bittu Nizampur ਦੀ ਵੀਡੀਓ ਦੇਖਿਆ।
ਹਾਂ ਹਾਂ ਹਾਂ,
ਸਵਾ ਦੋ ਲੱਖ ਰੁਪਏ ਰੇਟ ਪਾਇਆ ਸੀ, ਪੂਰਾ ਮਾਨ ਸਤਿਕਾਰ ਕੀਤਾ, ਬੰਦੇ ਖੁਸ਼ ਹੋ ਕੇ ਗਏ ਨੇ ਜੀ।
ਸਹੀ ਗੱਲ ਆ, ਖੁਸ਼ ਹੋ ਕੇ ਜਾਂਦੇ ਨੇ ਦਰਸ਼ਕੋ, ਆਪਣੀ ਵੀਡੀਓ ਦਾ ਵੀ ਜ਼ਰੂਰ ਮਾਣ ਤਾਣ ਕਰਦਾ।
ਹਾਂਜੀ, ਦੇਖੋ ਆਲੇ ਦੁਆਲੇ ਬਾਈ ਨੂੰ ਚੰਗੀ ਤਰ੍ਹਾਂ ਨੇੜਿਓਂ ਘੁਮਾ ਕੇ ਦਿਖਾਓ, ਕੋਈ ਰੰਗ ਦੀ ਕਲਮ ਨਹੀਂ, ਟਰੈਕਟਰ ਓਰੀਜਨਲ ਟਰੈਕਟਰ ਹੈ ਜੀ।
ਆਹ ਦੇਖੋ ਤੁਸੀਂ, ਹਾਂ
ਕੋਈ ਤੋਤਾ ਪਾਲਸ਼ ਨਹੀਂ ਮਾਰੀ, ਜਿਵੇਂ ਜ਼ਿਮੀਂਦਾਰ ਕੋਲ ਲੈਂਦਾ ਉਵੇਂ ਹੀ ਖੜਾ ਜੀ।
ਸਹੀ ਗੱਲ ਆ, ਮੀਟਰ ਵਗੈਰਾ ਦੇਖੋ ਸਾਰੇ ਚੱਲਦੇ ਆ।
ਹਾਂਜੀ ਹਾਂਜੀ, ਰਿਮ ਦੇਖੋ ਕਿੰਨੇ ਸਾਫ ਟਰੈਕਟਰ, ਓਰੀਜਨਲ ਚਿੱਟੇ ਪਏ ਨੇ ਹਾਲੇ ਤੱਕ ਦੇਖੋ।
ਆਹ ਦੇਖੋ
ਮਗਰਾੜ ਵੀ ਪੂਰੇ ਨਵੇਂ ਨੇ ਟਰੈਕਟਰ ਦੇ ਜੀ।
ਉੱਤੋਂ ਮਰਗਾੜ ਮਰੂੜ ਐਨ ਕੋਈ ਗਲਿਆ ਨਹੀਂ ਹੋਇਆ, ਕੁਛ ਨਹੀਂ ਹੋਇਆ, ਨਹੀਂ ਵਧੀਆ ਬੰਪਰ ਲੱਗਿਆ ਹੋਇਆ।
ਹੂੰ ਹਾਂਜੀ, ਓਰੀਜਨਲ ਏਜੰਸੀ ਉਹਨੂੰ ਆਉਂਦਾ ਸੀ ਬੰਪਰ ਨੂੰ ਇਹ ਪਿੱਛੋਂ ਹੁਸ਼ਿਆਰਪੁਰੋਂ ਹੀ।
ਹਾਂ ਅੱਛਾ, ਦੇਖ ਲਓ, ਇਧਰੋਂ ਵੀ ਦੇਖ ਲਓ ਤੁਸੀਂ, ਬਿਲਕੁਲ ਸਾਫ਼ ਟਰੈਕਟਰ ਨੇ ਵੀਰ ਕੋਲ, ਵਧੀਆ ਮਾਲ ਮਾਲ ਲੈ ਕੇ ਆਉਂਦਾ, ਮਾੜਾ ਮਾਲ ਤਾਂ ਬਾਈ ਲੈ ਕੇ ਨਹੀਂ ਆਉਂਦਾ।
ਹੂੰ ਤੇ ਇੱਕ ਆਹ ਹੁਣ ਹੈਗਾ ਜੀ ਅੱਠ ਸੌ ਪਚਵੰਜਾ,
ਅੱਛਾ, ਆਹ ਖੜਾ ਦਰਸ਼ਕੋ ਅੱਠ ਸੌ ਪਚਵੰਜਾ। ਹਾਂਜੀ ਵੀਰ ਜੀ, ਹੁਣ ਦੱਸੋ।
ਇਹ ਮਾਡਲ ਹੈ ਜੀ ਵੀ ਜੀ ਉੱਨੀ ਸੌ ਛਿਆਨਵੇਂ, ਡਬਲ ਕਲੱਚ ਹੈ ਜੀ, ਚਲਾਈ ਜਾਵੇ, ਇੰਜਨ ਗੇਅਰ ਦਾ ਕਰਾਉਣ ਦਾ ਵਧੀਆ।
ਠੀਕ ਆ ਜੀ, ਠੀਕ ਆ, ਅੱਛਾ,
ਤੇਰਾ ਟਰੈਕਟਰ ਵੀ ਜੀ ਬਾਹਰ ਦਾ ਨੰਬਰ ਹੈ ਟਰੈਕਟਰ ਦਾ, ਤੇ ਰੇਟ ਵੀ ਸਸਤਾ ਹੀ ਹੈ ਜੀ ਇਹ।
ਠੀਕ ਆ, ਅੱਛਾ,
ਇਹਦਾ ਫਿਕਸ ਰੇਟ ਹੋਊਗਾ ਜੀ, ਇਹ 'ਚ ਕੋਈ ਮਾਨਤਾਨ ਨਾਲ ਗੱਲ ਨਹੀਂ ਕਰਨੀ ਆਪਾਂ, ਠੀਕ ਹੈ ਜੀ।
ਠੀਕ, ਹਾਂ ਸਹੀ ਗੱਲ ਆ।
ਮੂਹਰਲੇ ਟਾਇਰ ਦੇ ਅੱਧੇ ਨਹੀਂ ਸੀਟ ਦੇ, ਪਿਛਲੇ ਟਾਇਰ ਦੇ ਹੈਗੇ ਨੇ ਪੈਂਤੀ ਤੋਂ ਚਾਲੀ ਪੈਸੇ ਜੀ ਦੇਸ ਦੇਸੀ।
ਹਾਂ ਦੇਖ ਲਓ ਦਰਸ਼ਕੋ ਆ।
ਇਹਦਾ ਫਿਕਸ ਰੇਟ ਹੈ ਜੀ ਇੱਕ ਲੱਖ ਬਾਰਾਂ ਹਜ਼ਾਰ ਰੁਪਈਆ।
ਠੀਕ ਆ, ਕਿੰਨੇ ਮਾਡਲ ਆ ਇਹ?
ਉੱਨੀ ਸੌ ਛਿਆਨਵੇਂ, ਡਬਲ ਕਲੱਚ ਹੈ ਜੀ,
ਅੱਛਾ, ਉੱਨੀ ਸੌ ਛਿਆਨਵੇਂ ਮਾਡਲ ਆ, ਡਬਲ ਕਲੱਚ ਆ, ਇੰਜਣ ਗੇਅਰ ਦਾ ਪੂਰਾ ਵਧੀਆ, ਉਹ ਤਾਂ ਤੂੰ ਮਾੜਾ ਤਾਂ ਲੈ ਕੇ ਨਹੀਂ ਆਉਣਾ ਹੈਗਾ।
ਇੰਜਨ ਗੇਅਰ ਦਾ ਪੂਰਾ ਚੰਗਾ ਜੀ, ਪੂਰਾ ਚੰਗਾ ਟਰੈਕਟਰ ਹੈ ਜੀ। ਹਾਂ, ਹਿੱਸਾ ਨਵੇਂ ਮਾਡਲ ਦਾ ਲੱਗਿਆ ਜੀ ਇਹਨੂੰ ਅੱਠ ਸੌ ਪਚਵੰਜਾ ਦਾ।
ਹਾਂ ਹਾਂ ਸਹੀ ਗੱਲ ਆ।
ਤੇ ਇਹਦਾ ਰੇਟ ਫਿਕਸ ਹੈ, ਇਹ 'ਚ ਕੋਈ ਮਾਨ ਸਤਿਕਾਰ ਕੋਈ ਨਹੀਂ ਹੈਗਾ ਜੀ ਇਹਦਾ ਰੇਟ ਦਾ।
ਰੇਟ ਫੇਰ ਬੋਲ ਦੇ ਇੱਕ ਵਾਰ
ਇੱਕ ਲੱਖ ਬਾਰਾਂ ਹਜ਼ਾਰ ਰੁਪਏ ਦਾ ਰੇਟ ਹੈ ਜੀ, ਇਹ 'ਚ ਕੋਈ ਮਾਨਤਾ ਨਹੀਂ ਹੈਗਾ ਕਿਸੇ ਦੀ।
ਦਰਸ਼ਕੋ, ਇੱਕ ਲੱਖ ਬਾਰਾਂ ਹਜ਼ਾਰ ਰੁਪਏ ਦੇ ਵਿੱਚ ਅੱਠ ਸੌ ਪਚਵੰਜਾ ਮਿਲਦਾ, ਜਾਂ ਤੂੜੀ ਵਾਲੀ ਕੰਬਾਈਨ ਤੇ ਚਲਾਓ, ਜਿਹਦੇ ਮਰਜ਼ੀ ਚਲਾਓ ਕਿ ਨਹੀਂ।
ਹਾਂਜੀ, ਬਿਲਕੁਲ ਬਿਲਕੁਲ।
ਦੇਖ ਲਓ ਤੁਸੀਂ ਮਾੜਾ, ਮੈਂ ਤੁਹਾਨੂੰ ਟਰੈਕਟਰ ਦਿਖਾ ਦਾਂ, ਦੇਖ ਲਓ, ਲੈ ਵਧੀਆ ਪਿਆ ਵੀ ਟਰੈਕਟਰ, ਕੰਡੀਸ਼ਨ ਬਾਈ ਦੇ ਉੱਪਰ ਖੜੇ ਨੇ, ਕੋਈ ਕੱਪੜਾ ਕੁਪੜਾ ਨਹੀਂ ਮਾਰਿਆ ਟਰੈਕਟਰਾਂ ਦੇ ਉੱਤੇ, ਵਿੱਚੋਂ ਕਾ ਕੇ ਖੜਾਏ ਹੋਏ ਨੇ। ਆ ਦੇਖ ਲਓ ਕਣਿਆ ਬਾਈ ਨਹੀਂ ਬੜਾ ਉਹ ਕਰਦਾ ਦੂਜਿਆਂ ਵਾਂਗੂ।
ਮੈਂ ਕਿਹਾ ਕਲੱਚ ਤੋਂ ਬਿਨਾਂ ਚਾਬੀ ਨਹੀਂ ਲੱਗੀ ਹਾਲੇ ਤੱਕ ਯਾਰ, ਕੌਣ ਟੈਨਸ਼ਨ ਲਈ ਜਾਂਦਾ। ਤੇ ਹੁਣ ਇਹ ਆ ਗਿਆ ਜੀ ਸੱਤ ਸੌ ਪੈਂਤੀ ਸਵਰਾਜ, ਇਹ ਹੈਗਾ ਜੀ ਉੱਨੀ ਸੌ ਸਤਾਨਵੇਂ ਮਾਡਲ।
ਹਾਂਜੀ ਠੀਕ ਆ ਜੀ।
ਟਾਇਰ ਮੰਨ ਲਓ ਜੀ ਚਾਰੇ ਹੈਗੇ ਨੇ ਇਹਦੇ ਨਵੇਂ ਜੀ, ਬੀਕੇਟੀ ਕੰਪਨੀ ਦੇ, ਮੂਹਰਲੇ ਗੁੱਡੀਅਰ ਕੰਪਨੀ ਦੇ।
ਹਾਂਜੀ,
ਮੂਹਰਲੇ ਅੱਸੀ ਕੇ ਪੈਸੇ ਨੇ ਜੀ, ਪਿਛਲੇ ਤਾਂ ਜਮੇ ਨਵੇਂ ਨੇ।
ਪਿਛਲੇ ਤਾਂ ਜਮੀ ਨਵੇਂ ਪਿਆ।
ਪਿਛਲੇ ਬੀਕੇਟੀ ਦੇ ਨੇ, ਮੂਹਰਲੇ ਹੈਗੇ ਨੇ ਗੁੱਡੀਅਰ ਦੇ ਜੀ।
ਠੀਕ ਹੈ ਜੀ।
ਸਤਾਨਵੇਂ ਮਾਡਲ ਦਾ ਜੀ, ਪੀਬੀ ਨੰਬਰ ਹੈ।
ਹਾਂਜੀ,
ਕੰਡੀਸ਼ਨ ਪੂਰੀ ਚੰਗੀ ਹੈ ਟਰੈਕਟਰ ਦੀ, ਚਲਾਈ ਚਲੂਈ ਪੂਰੀ ਨਵੀਂ ਹੈ ਟਰੈਕਟਰ। ਟਰੈਕਟਰ ਦੇਖੋ ਜੀ, ਹਾਲੇ ਤੱਕ ਮਰਾੜ ਮੂੜ ਟਰੈਕਟਰ ਦੇ ਸਵਰਾਜ ਨੂੰ ਮਰਾੜ ਕਰ ਲੈਂਦੀ ਆਦਤ ਹੈ ਇਹਨਾਂ ਨੂੰ। ਦੇਖ ਲਓ, ਹਾਲੇ ਤੱਕ ਮਰਾੜ ਵੀ ਪੂਰੇ ਚੰਗੇ ਨੇ ਟਰੈਕਟਰ ਦੇ।
ਹਾਂ ਹਾਂ ਐਨ ਸਾਫ ਪਏ ਨੇ।
ਆਹ ਪਿੱਛੇ ਵੀ ਦਿਖਾ ਲਓ, ਪਿੱਛੇ ਬੈਕ ਸਾਈਡ ਤੋਂ ਵੀ।
ਆ ਇੱਧਰ ਹੈਗੀ ਆ, ਇੱਧਰ ਹੈਗੀ ਆ ਜਗ੍ਹਾ, ਇੱਧਰ ਵੀ ਦਿਖਾ ਦਿੰਦੇ ਆਪਾਂ।
ਸਤਾਨਵੇਂ ਮਾਡਲ ਦਾ, ਸਤਾਨਵੇਂ ਦਾ ਹੀ ਮਾਰਕ ਆਈ ਕੱਲਾ ਕੱਲਾ ਟਰੈਕਟਰ ਨੂੰ। ਹਾਂਜੀ ਹਾਂਜੀ, ਪਿੱਛੋਂ ਦਿਖਾ ਲਓ, ਜਦੋਂ ਮਰਾੜ ਟਰੈਕਟਰ ਦੇ ਪੂਰਾ ਸਾਫ ਪਏ ਨੇ।
ਦੇਖੋ ਨਾ ਦੋਸਤੋ, ਐਨ ਵਧੀਆ ਮਗਿਆੜ ਪਿਆ। ਇੱਧਰਲਾ ਵੀ ਦੇਖ ਲਓ ਤੁਸੀਂ, ਵਧੀਆ ਕੰਡੀਸ਼ਨ ਆ Tractor ਦੀ।
ਤੇ ਇਹਦੀ ਡਿਮਾਂਡ ਬਾਈ ਜੀ ਹੈਗੀ ਹੈ ਇੱਕ ਲੱਖ ਪੈਂਹਠ ਹਜ਼ਾਰ ਰੁਪਈਆ।
ਇੱਕ ਲੱਖ ਪੈਂਹਠ ਆ। ਮਾਡਲ ਫੇਰ ਬੋਲਦੇ ਨਾਲ ਮਾਡਲ।
ਉੱਨੀ ਸੌ ਸਤਾਨਵੇਂ ਮਾਡਲ ਦਾ ਜੀ।
ਹਾਂ
ਫਸਟ ਪਾਰਟੀ ਦਾ ਜੀ, ਕੈਸ਼ ਦਾ ਵਾ।
ਹਾਂਜੀ
ਸਤਾਨਵੇਂ ਦਾ ਜੀ ਮਾਰਕਾ, ਸਤਾਨਵੇਂ ਦੀ ਕਾਪੀ ਹੈ ਜੀ।
ਹਾਂ, ਇੱਕ ਲੱਖ ਪੈਂਹਠ ਹਜ਼ਾਰ ਰੁਪਈਏ ਦੀ ਡਿਮਾਂਡ ਆ।
ਹਾਂਜੀ,
ਬਾਕੀ ਤੁਸੀਂ ਆ ਜਾਇਓ ਫਿਰ ਬਾਈ ਕੋਲ, ਗੇੜਾ ਜ਼ਰੂਰ ਮਾਰਿਓ।
ਇਧਰੋਂ ਵੀ ਦਿਖਾ ਦਿਓ।
ਆਹ ਦੇਖੋ ਤੁਸੀਂ Tractor ਇਧਰੋਂ, ਪੰਪ ਵਗੈਰਾ ਸਾਰਾ ਕੁਝ ਐਨ ਸਾਫ ਪਿਆ ਵਧੀਆ। ਦੇਖੋ ਆ ਹੁਣ ਖੜਾ ਦਰਸ਼ਕੋ ਆਪਣੇ ਸਾਹਮਣੇ ਪੰਜ ਸੌ ਪਚੱਤਰ ਸਰਪੰਚ।
ਪੰਜ ਸੌ ਪਝੱਤਰ, ਦੋ ਹਜ਼ਾਰ ਅੱਠ ਮਾਡਲ, ਸਰਪੰਚ ਮਾਡਲ, ਦੋ ਹਜ਼ਾਰ ਅੱਠ ਮਾਡਲ ਹੈ ਜੀ।
ਹਾਂਜੀ, ਠੀਕ ਆ
ਟਾਇਰ ਮੂਰਲੇ ਟਾਇਰ ਖਤਮ ਨੇ ਜੀ, ਪਿਛਲੇ ਟਾਇਰ ਹੈਗੇ ਨੇ ਐਮ ਆਰ ਐਫ ਦੇ ਨੱਬੇ ਪੈਸੇ ਜੀ।
ਠੀਕ ਆ। ਹਾਂ, ਉਹ ਨੱਬੇ ਪੈਸੇ ਹੈਗੇ ਆ।
ਫਸਟ ਸੈਕਿੰਡ ਪਾਰਟੀ ਹੈ ਜੀ, ਫਤਿਹਗੜ੍ਹ ਸਾਹਿਬ ਦਾ ਨੰਬਰ ਹੈ ਜੀ।
ਠੀਕ ਹੈ ਜੀ, ਠੀਕ ਆ।
ਚਿੱਪ ਵਾਲੀ ਛੋਟੀ ਆਰ ਸੀ ਆ। ਇੰਜਨ ਗੇਅਰ 'ਚ ਕੋਈ ਨੁਕਸ ਨਹੀਂ, ਕੋਈ ਬਲੋ ਨਹੀਂ, ਕੋਈ ਆਵਾਜ਼ ਨਹੀਂ ਹੈਗੀ ਜੀ। ਡਿਮਾਂਡ ਹੈਗੀ ਇਹਦੀ ਦੋ ਲੱਖ ਪਚਾਸੀ ਹਜ਼ਾਰ ਰੁਪਈਆ।
ਦੋ ਲੱਖ ਪਚਾਸੀ ਹਜ਼ਾਰ ਰੁਪਈਆ। ਦਸ ਦਰਸ਼ਕੋ ਦੇਖੋ, ਡਬਲ ਕਲੱਚ ਆ, ਬਿਲਕੁਲ ਸਾਫ Tractor ਪਿਆ।
ਡਬਲ ਕਲੱਚ ਹੈ ਜੀ।
ਆ ਦੇਖੋ ਤੁਸੀਂ ਸਰਪੰਚ, ਨਾਲੇ ਤੇਲ ਦਾ ਖਰਚਾ ਬਹੁਤ ਘੱਟ ਇਹਨਾਂ ਦਾ ਤਾਂ ਮਹਿੰਦਰਿਆਂ ਦਾ।
Tractor ਸਭ ਤੋਂ ਸਭ ਤੋਂ ਵਧੀਆ ਸਦਾ ਬਹਾਰ Tractor ਹੈ ਜੀ।
ਹਾਂ, ਕੋਈ ਕੱਪੜਾ ਨਹੀਂ ਮਾਰਿਆ ਹੋਇਆ ਟਰੈਕਟਰਾਂ ਦੇ, ਉੱਕਣੇ ਖੜੇ ਨੇ। ਦੇਖ ਲਓ ਤੁਸੀਂ ਕਿਵੇਂ ਮੈਂ ਆਏ ਦੀ ਵੀ ਗਿਆ ਹੋਇਆ ਸੀ ਪਹਿਲਾਂ Tractor ਲੈਣ। ਤੇ ਕਿੰਨੇ ਮਾਡਲ ਆ ਵੀਰੇ ਇਹ?
ਦੋ ਹਜ਼ਾਰ ਅੱਠ ਮਾਡਲ ਹੈ ਜੀ।
ਦੋ ਹਜ਼ਾਰ ਅੱਠ ਮਾਡਲ ਤੇ ਰੇਟ ਇਹਦਾ
ਰੇਟ ਇਹਦਾ ਦੋ ਲੱਖ ਪਚਾਸੀ ਹਜ਼ਾਰ ਰੁਪਇਆ ਜੀ।
ਦੋ ਲੱਖ ਪਚਾਸੀ ਹਜ਼ਾਰ ਰੁਪਇਆ ਰੇਟ ਆ ਦਰਸ਼ਕੋ ਇਹਦਾ।
ਬਿਲਕੁਲ ਹਾਂਜੀ।
ਹਾਂ,
ਉਸ ਤੋਂ ਬਾਅਦ ਆ ਜਾਓ ਜੀ ਸੋਨਾਲੀਕਾ ਸੱਤ ਸੌ ਪੰਜਾਹ ਜੀ, ਦੋ ਹਜ਼ਾਰ ਸੋਲਾਂ model, H D M.
ਠੀਕ ਆ ਜੀ। H D M.
ਬਿਲਕੁਲ ਜੀ, ਐਚ ਡੀ ਐਮ ਵੱਧ ਤੋਰਾ ਸੀ ਇਹਦਾ, ਸੋਲਾਂ ਪੰਦਰਾਂ ਤੋਂ ਬਾਅਦ ਐਚ ਡੀ ਐਮ ਆਇਆ ਜੀ, ਤਿੰਨ ਚਾਰ ਸਾਲ ਐਚ ਡੀ ਐਮ ਆਇਆ।
ਅੱਛਾ, ਇਹਦਾ ਤੋਰਾ ਜ਼ਿਆਦੇ ਆ।
ਹਾਂ, ਪਹਿਲਾਂ ਤੋਂ ਉਹਦਾ ਵੱਧ ਹੈ। ਤੇਰੇ ਟਾਇਰ ਵੀ ਜੀ ਮੂਹਰਲੇ ਨਾਲ ਦੇ ਨਹੀਂ ਪੰਤਾਲੀ ਪਰਸੈਂਟ, ਤੇ ਮਗਲੇ ਟਾਇਰ ਦੇ ਹੈਗੇ ਨੇ ਜੀ ਪਝੱਤਰ ਪਰਸੈਂਟ।
ਹਾਂਜੀ ਹਾਂਜੀ, ਠੀਕ ਆ
ਬਾਕੀ ਪਾਵਰ ਸਟੀਅਰਿੰਗ ਹੈ ਜੀ, ਤੇਲ ਬ੍ਰੇਕਾਂ, ਰਿਵਰਸ ਪੀਟੀਓ, ਡਿਸਟ੍ਰੀਬਿਊਟਰ ਨੂੰ ਲੱਗਿਆ ਹੋਇਆ ਜੀ ਕੰਪਨੀ ਵੱਲੋਂ।
ਠੀਕ ਆ ਵੀਰੇ। ਹਾਂ ਹਾਂ, ਠੀਕ ਆ
ਪੀ ਵੀ ਦਸ ਨੰਬਰ ਹੈ ਜੀ, ਪਹਿਲੇ ਹੀ ਨੌ ਹੈ ਜੀ, ਨਗਦ ਕੈਸ਼ ਦਾ ਵਾ ਜੀ।
ਠੀਕ ਆ। ਹਾਂ,
ਕਾਪੀ ਆ ਸਾਰੇ ਓਕੇ ਨੇ ਜੀ। ਇਹ ਓਰੀਜਨਲ Tractor ਚੱਲਿਆ ਹੋਇਆ ਜੀ, ਓਰੀਜਨਲ Tractor ਚੱਲਿਆ ਜੀ ਇਹ ਵੀ ਸੈਂਤੀ ਸੌ ਕੁਛ ਘੰਟੇ ਜੀ ਓਰੀਜਨਲ ਚੱਲਿਆ ਜੀ Tractor.
ਸੈਂਤੀ ਸੌ ਘੰਟਾ।
ਪੈਰਾਂ ਨੂੰ ਦੇਖ ਲਓ ਵੀ Tractor ਜਮੇ ਹੀ ਰੁਪਈਆ ਪਿਆ ਜੀ।
ਸਹੀ ਗੱਲ ਆ ਜੀ। ਦੇਖੋ ਦਰਸ਼ਕੋ, ਆਪਾਂ ਤੁਹਾਨੂੰ ਪਹਿਲਾਂ Tractor ਦਿਖਾ ਦਈਏ।
Tractor ਦੀ ਕੰਡੀਸ਼ਨ ਦੇਖ ਲਓ, ਇੱਕ ਪੂਰੀ ਮਗਰਾੜਾ ਮਰੂੜਾ Tractor ਦੇਖ ਲਓ, ਰਿਮ ਦੇਖ ਲਓ ਜੀ।
ਹਾਂ, ਫਿਰ ਤੁਹਾਨੂੰ ਦੱਸਦੇ ਆ ਰੇਟ ਅਸੀਂ।
ਅਗਲਾ ਕਹੂਗਾ ਰੰਗ ਹੋਏ ਨੇ ਜੀ, ਦੇਖੋ ਓਰੀਜਨਲ ਰਿਮ ਨੇ ਜੀ।
ਸਹੀ ਗੱਲ ਆ, ਸਾਫ ਪਏ ਨੇ।
ਹਾਂਜੀ, ਸਟicker ਦੇਖੋ ਹਾਲੇ ਤੱਕ ਓਰੀਜਨਲ ਨਾਲ ਲੱਗਿਆ, ਅਗਲਾ ਕਹੂ ਰੰਗ ਹੋਇਆ, ਕੋਈ ਕੱਪੜਾ ਨਹੀਂ, ਕੋਈ ਕੁਛ ਨਹੀਂ ਦਾ।
ਅਗਲੇ ਦਾ ਸਾਂਭ ਕੇ ਰੱਖਿਆ ਸੀ ਜਿਹੜੇ ਜ਼ਿਮੀਂਦਾਰ।
ਹਾਂਜੀ, ਸੋਲਾਂ ਮਾਡਲ ਦੀ ਡਿਮਾਂਡ ਹੈਗੀ ਹੈ ਬਾਈ ਜੀ ਚਾਰ ਲੱਖ ਪੈਂਤੀ ਹਜ਼ਾਰ ਰੁਪਈਆ।
ਅੱਛਾ, ਚਾਰ ਲੱਖ ਪੈਂਤੀ ਹਜ਼ਾਰ ਰੁਪਈਆ ਡਿਮਾਂਡ ਆ ਦਰਸ਼ਕੋ ਦੀ, ਦੋ ਹਜ਼ਾਰ ਸੋਲਾਂ ਮਾਡਲ ਆ ਇਹ।
ਹਾਂਜੀ, ਮੌਕੇ ਤੇ ਸੋਲਾਂ ਦਾ ਮਾਰਕਾ, ਸੋਲਾਂ ਦੀ ਕਾਪੀ ਹੈ ਜੀ। ਘੁੰਮ ਕੇ ਦਿਖਾ ਦਿਓ ਹੁਣ ਤੁਸੀਂ,
ਠੀਕ ਆ, ਦਿਖਾਉਣਾ ਜੀ। ਦੇਖ ਲਓ ਵੀਰੋ ਵੀ ਜਾਇਜ਼ ਰੇਟਾਂ ਤੇ ਮਿਲ ਰਹੇ ਨੇ। ਛਤਰੀ ਸੁਤਰੀ ਵਗੈਰਾ ਸਾਰਾ ਹੀ ਨਾਲ ਲੱਗੀ ਹੋਈ ਆ।
ਸਾਰਾ ਕੁਝ ਓਕੇ ਹੈ ਜੀ। ਬੰਪਰ ਬੰਪਰ ਲੱਗੇ ਨਹੀਂ, ਵੇਟ ਇੱਟ ਕੰਪਨੀ ਦਾ ਆਉਂਦਾ ਇਹਨੂੰ, ਇੱਟ ਮੂਹਰੇ ਉਹ ਵੀ ਲੱਗੀ ਹੈ ਨਾਲ ਹੀ।
ਦੇਖੋ ਮੀਟਰ ਮੂਟਰ ਵਗੈਰਾ ਨਾ ਵਧੀਆ ਪਏ ਨੇ ਪੂਰੇ। ਇਹਦਾ ਨਵਾਂ ਪਿਆ ਵੀਰੇ ਜਮਾਂ ਹੀ।
ਇਹਦਾ ਬੰਦਾ ਅੱਖਾਂ ਮੀਚ ਕੇ ਲੈ ਜਾਵੇ, ਗਰੰਟੀ ਦੇਵਾਂਗੇ ਜੇ ਇੰਜਨ ਬਲੋ ਮਾਰ ਜਾਵੇ, ਮੋਗਲੇ ਖਾ ਜਾਵੇ।
ਸਹੀ ਗੱਲ ਆ।
ਹੁਣ ਤੁਸੀਂ ਇੱਧਰਲੇ ਪਾਸੇ ਆ ਜਾਓ, ਇੱਧਰ ਨੂੰ ਬਣਾਓ ਜੀ ਧਿਆਨ ਨਾਲ।
ਹਾਂਜੀ, ਇਹ ਹੈਗਾ ਸੋਨਾਲੀਕਾ ਪਚਵੰਜਾ ਜੀ, ਦੋ ਹਜ਼ਾਰ ਦੋ ਮਾਡਲ।
ਠੀਕ ਹੈ ਜੀ।
ਮੂਹਰਲੇ ਟਾਇਰ ਤਾਂ ਬਿਲਕੁਲ ਨਵੇਂ ਨੇ ਜੀ ਇਹਦੇ ਜੇਕੇ ਕੰਪਨੀ ਦੇ, ਤੇ ਮਗਲੇ ਟਾਇਰ ਹੈਗੇ ਨੇ ਇਹਦੇ ਪੰਤਾਲੀ ਪਰਸੈਂਟ ਜੀ।
ਠੀਕ ਹੈ। ਹਾਂਜੀ।
ਪੰਜ ਸੌ ਚਾਲੀ ਚੱਕਰ ਨੇ ਜੀ।
ਠੀਕ ਹੈ ਜੀ।
ਬੇਟੇ ਨੂੰ ਕੰਪਨੀ ਲਾਉਂਦੇ ਨੇ, ਉਹ ਵੀ ਲੱਗੇ ਹੋਏ ਨੇ ਜੀ ਨਾਲ।
ਠੀਕ ਆ।
ਟਰੈਕਟਰ ਇੱਕ ਰੁਪਈਏ ਦਾ ਨੁਕਸ ਨਹੀਂ ਜੀ, ਸੈਕਿੰਡ ਪਾਰਟੀ, ਪੀਵੀ ਨੰਬਰ ਹੈ।
ਠੀਕ ਹੈ ਜੀ।
ਦੇਖੋ ਜੀ, ਟਰੈਕਟਰ ਜਾਲੀ ਜਾਲੀ ਸਾਰਾ ਓਕੇ ਜੀ। ਇਹਦੀ
ਦਰਸ਼ਕੋ ਦੇਖੋ, ਟਰੈਕਟਰ ਜਿਹਦਾ ਇਹ ਵੀ ਸਾਂਭ ਕੇ ਰੱਖਿਆ ਸੀ, ਕਿਆ ਘੈਂਟ ਲਾਈਟਾਂ ਵਗੈਰਾ ਲਗਾਈਆਂ ਹੋਈਆਂ ਨੇ ਮੂਹਰੇ ਬੰਦੇ ਦੀਆਂ, ਐਨ ਪੂਰਾ। ਦੇਖੋ ਤੁਸੀਂ, ਛਤਰੀ ਲੱਗੀ ਹੋਈ ਆ, ਐਮਆਰਐਮ ਦੇਖੋ ਪੂਰੇ ਵਧੀਆ ਨੇ, ਵੇਟ ਲੱਗੇ ਹੋਏ ਨੇ।
ਬੈੱਡ ਦੇਖੋ, ਰੈਮੋ ਰੂਮ ਨਾਲ ਸਾਰਾ ਕੁਝ ਓਕੇ ਹੈ ਜੀ। ਬੈੱਡ ਨਾਲ ਦੇ ਲੱਗੇ ਨੇ। ਪਿੱਛੇ ਨੂੰ ਹਟਾਓ ਮਾੜੀ ਜੀ, ਸਾਫ ਨਹੀਂ ਆ ਰਹੀ। ਹਾਂ, ਹੁਣ ਠੀਕ ਹੈ, ਓਕੇ ਆ। ਦੋ ਹਜ਼ਾਰ ਇੱਕ, ਦੋ ਹਜ਼ਾਰ ਦੋ ਮਾਡਲ ਹੈ, ਸੌਰੀ।
ਦੋ ਦੋ ਦੋ
ਇਹਦੀ ਡਿਮਾਂਡ ਹੈਗੀ ਦੋ ਲੱਖ ਪੰਦਰਾਂ ਹਜ਼ਾਰ ਰੁਪਈਆ।
ਇਹਦੀ ਡਿਮਾਂਡ ਹੈਗੀ ਆ ਦੋ ਲੱਖ ਪੰਦਰਾਂ ਹਜ਼ਾਰ ਰੁਪਈਆ,
ਹਾਂਜੀ, ਦੋ ਹਜ਼ਾਰ ਦੋ ਮਾਡਲ ਦਾ ਸੋਨਾਲੀਕਾ ਪਚਵੰਜਾ, ਮੌਕੇ ਤੇ ਮਾਨਤਾਨ ਕਰਾਂਗੇ ਜੀ।
ਦੋ ਹਜ਼ਾਰ ਦੋ ਮਾਡਲ। ਠੀਕ ਆ, ਯਾਨੀ ਲੱਗਦਾ ਨਹੀਂ ਵੀ ਦੋ ਹਜ਼ਾਰ ਦੋ ਮਾਡਲ ਆ, ਐਂ ਲੱਗਦਾ ਵੀ ਜਿਵੇਂ ਦੋ ਹਜ਼ਾਰ ਦਸ ਮਾਡਲ ਹੁੰਦਾ।
ਬਿਲਕੁਲ ਜੀ, ਕੋਈ ਹੱਥ ਵੀ ਨਹੀਂ। ਲਓ ਜੀ, ਹੁਣ ਆਪਾਂ ਉਹ ਟਰੈਕਟਰ ਕੋਲ ਆਉਣ ਲੱਗੇ ਆ ਜਿਹੜੀ ਸਭ ਤੋਂ ਪਹਿਲਾਂ ਸ਼ੁਰੂਆਤ ਕਰਨੀ ਸੀ ਆਪਣੇ ਵੀਡੀਓ ਦੀ ਇਹ ਟਰੈਕਟਰ ਤੋਂ, ਪਰ ਆਪਾਂ ਲਾਸਟ ਤੇ ਕਰਨ ਲੱਗੇ ਹੋਏ ਆ।
ਹਾਏ ਹਾਏ, ਸਹੀ ਗੱਲ ਆ। ਹਾਂ ਹਾਂ,
ਖੂਬੀਆਂ ਸੁਣ ਕੇ ਤੁਸੀਂ ਬੰਦੇ ਦੇ ਹੈਰਾਨ ਰਹਿ ਜੂਗੇ ਟਰੈਕਟਰ 'ਚ।
ਮੈਂ ਤਾਂ ਜਾਣ, ਮੈਂ ਤਾਂ ਪਹਿਲਾਂ ਵੀ ਇੱਕ ਵੀਡੀਓ ਪਾਇਆ ਸੀ।
ਹੁਣ ਇਹ ਬਾਈ ਜੀ ਹੈਗਾ ਜੀ, ਸੁਣੋ ਗੱਲ, ਇਹ ਟਰੈਕਟਰ ਦੀ ਖੂਬੀਆਂ ਕਰਨੀਆਂ ਬੰਦੇ ਨੇ।
ਹਾਂ
ਉੱਨੀ ਸੌ ਬਿਆਸੀ ਮਾਡਲ ਹੈ ਜੀ, Ford ਛੱਤੀ ਸੌ ਜੀ ਨੰਬਰ।
ਠੀਕ ਆ, ਮੇਰੇ ਮੇਰੇ ਜਨਮ ਦਾ ਆ।
ਸਭ ਤੋਂ ਵੱਡੀ ਗੱਲ ਜੀ, ਇਹ ਤਿੰਨ ਚੀਜ਼ਾਂ ਇੰਗਲੈਂਡ ਤੋਂ ਮੰਗਾ ਕੇ ਲਾਈਆਂ ਹੋਈਆਂ ਨੇ ਜੀ ਬਾਹਰੋਂ।
ਅੱਛਾ, ਠੀਕ ਆ।
ਜਾਲੀ ਜੀ ਮੇਡ ਇਨ ਇੰਗਲੈਂਡ ਦੀ ਆ ਜੀ।
ਠੀਕ, ਆਹ ਜਾਲੀ ਸਾਰੀ ਤਾਂ, ਹਾਂ ਹਾਂ ਹਾਂ, ਸਾਰੀ ਦਿਖਾਉਂਦੇ ਆ ਵੀਰੇ।
ਸਰ ਥੱਲੇ ਤੱਕ ਦਿਖਾਓ ਜੀ, ਥੱਲੇ ਤੱਕ, ਥੱਲੇ ਤੱਕ ਦਿਖਾਓ। ਸਲਾਂਸਰ ਜੀ
ਹਾਂ,
ਇੰਗਲੈਂਡ ਤੋਂ ਲਿਆ ਕੇ ਲਾਇਆ ਹੈ ਜੀ।
ਠੀਕ ਹੈ ਜੀ।
ਮਗਰਾੜ ਦੀ ਟਰੈਕਟਰ ਦੇ ਮਗਰਲੇ ਦਿਖਾਓ।
ਹਾਂਜੀ ਹਾਂਜੀ,
ਪਹਿਲਾਂ ਤਿੰਨ ਹਜ਼ਾਰ ਫੋੜ ਨੂੰ ਜਿਹੜੇ ਪਹਿਲਾਂ ਅਠਾਹਠ ਉਣਹੱਤਰ ਚ ਤਿੰਨ ਹਜ਼ਾਰ ਫੋੜ ਆਏ ਨੇ ਨਾ ਜੀ ਆਪਣੇ ਹਿੰਦੁਸਤਾਨ ਚ, ਉਹਨੂੰ ਕੱਟਵੇਂ ਮਗਰਾੜਾ ਐਵੇਂ ਆਏ ਸੀ ਤਿੰਨ ਹਜ਼ਾਰ ਫੋੜ ਜਿਹੜਾ ਅਠਾਹਠ ਚ ਆਇਆ।
ਹਾਂ ਹਾਂ, ਫਿਰ ਸਹੀ ਗੱਲ ਆ। ਹਾਂ ਹਾਂ ਹਾਂ,
ਮਗਰਾੜ, ਸਲਾਂਸਰ ਤੇ ਜਾਲੀ, ਸੀਟ ਵੀ ਨਵੀਂ ਲੱਗੀ ਹੈ ਟਰੈਕਟਰ ਨੂੰ ਜੀ।
ਸਹੀ ਗੱਲ ਆ,
ਇਹ ਇੰਗਲੈਂਡ ਤੋਂ ਸਪੈਸ਼ਲ ਮੰਗਾ ਕੇ ਲਾਏ ਨੇ ਜੀ, ਫਾਈਬਰ ਵਾਲੀ ਹੁੱਡ ਲੱਗੀ ਹੈ ਟਰੈਕਟਰ ਨੂੰ।
ਸਹੀ ਗੱਲ ਆ।
ਟਰੈਕਟਰ ਓਰੀਜਨਲ ਹੈ ਜੀ, ਕੋਈ ਪੰਪ ਨਹੀਂ, ਗਵਰਨਰ ਡਾਇਫਰਮ ਓਰੀਜਨਲ ਪੰਪ ਹੈ ਜੀ।
ਠੀਕ ਆ, ਇਹਦਾ ਪੰਪ ਵੀ ਵੱਖਰਾ ਹੀ ਆ ਵੀਰੇ, ਕਿ ਨਹੀਂ?
ਓਰੀਜਨਲ ਜਿਹੜਾ ਡਾਇਫਰਮ ਪਹਿਲੇ ਦਿਨ ਤੋਂ ਆਇਆ ਉਹੀ ਪੰਪ ਹੈ, ਤੇ ਬ੍ਰੇਕਾਂ ਵੀ ਉਹੀ ਓਰੀਜਨਲ ਜਿਹੜੀਆਂ ਹੁੰਦੀਆਂ ਨੇ ਜੀ।
ਹਾਂ, ਸਹੀ ਗੱਲ ਆ। ਦੇਖੋ ਦਰਸ਼ਕੋ, ਇੰਜਣ ਵੱਖਰਾ।
ਹਿੱਸਾ ਇਹਨੂੰ ਨਵੇਂ ਮਾਡਲ ਸੱਠ ਦਾ ਲੱਗਿਆ ਹੈ ਜੀ, ਫਾਰਮ ਟਰੈਕ ਦਾ।
ਅੱਛਾ, ਠੀਕ ਆ।
ਹਾਂਜੀ,
ਹੂੰ ਹੂੰ,
ਤੇ ਬੰਦਾ ਉਹ ਗੱਲ ਕਰੇ ਜੀ ਜਿਹਨੇ ਬਾਹਰ ਲੈ ਕੇ ਜਾਣਾ ਵਾ ਜਾਂ ਜਿਹਨੇ ਕੋਠੀ 'ਚ ਖੜਾਣਾ ਵਾ, ਜਿਹਨੇ ਖੇਤੀ ਕਰਨੀ ਆ, ਉਹ ਗੱਲ ਨਾ ਕਰੇ ਸਾਡੇ ਨਾਲ ਫੋਨ ਤੇ, ਕਿਉਂਕਿ ਖੇਤੀ ਵਾਲਿਆਂ ਨੇ ਰੇਟ ਨਹੀਂ ਭਰਨਾ ਇਹਦੇ ਤੇ।
ਹਾਂ, ਸਹੀ ਗੱਲ ਆ, ਸਹੀ ਗੱਲ ਆ।
ਇਹਨੂੰ ਰੇਟ ਸ਼ੌਂਕੀ ਬੰਦੇ ਲੱਗੇ ਨਾ, ਜਿਹੜੇ ਬੰਦੇ ਕਹਿੰਦੇ ਨਹੀਂ ਮੋਡੀਫਾਈ ਕਰਾਉਣਾ।
ਹਾਂ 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 ਹਾਂ,
ਬਾਈ ਜੀ, ਤੁਸੀਂ ਪਹਿਲੀ ਗੱਲ ਤਾਂ ਸਮਾਨ ਤੁਹਾਨੂੰ ਬਾਹਰੋਂ ਮੰਗਾਉਣ ਨੂੰ ਹੀ ਤੁਹਾਨੂੰ ਦੋ ਸਾਲ ਲੱਗ ਜਾਣਗੇ ਜੀ, ਕਿ ਬਹੁਤ ਔਖਾ ਸਮਾਨ ਹੁੰਦਾ ਜੀ ਬਾਹਰੋਂ ਮੰਗਵਾਉਣਾ ਹੋਵੇ।
ਸਹੀ ਗੱਲ ਆ।
ਹੁਣ ਜਾਲੀ, ਸਲਾਂਸਰ ਤੇ ਮਗਰਾੜ ਓਰੀਜਨਲ ਬਾਹਰੋਂ ਇੰਗਲੈਂਡ ਤੋਂ ਲਿਆ ਕੇ ਲਾਏ ਹੋਏ ਨੇ, ਇਹ ਤੁਹਾਨੂੰ ਆਉਣੇ ਨਹੀਂ ਹੈਗੇ ਜੀ ਇਹ।
ਦੇਖੋ ਦਰਸ਼ਕੋ, ਇੱਕ ਮਿੰਟ, ਜਾਲੀ ਦੇਖੋ ਨਾ ਤੁਸੀਂ ਸਾਰੀ ਕ੍ਰੋਮ ਮੈਂ ਮਿਲਣੀ ਹੋਣੀ ਹੈਗੀ ਆ। ਸਲਾਂਸਰ ਦੇਖੋ ਤੁਸੀਂ, ਬਿਲਕੁਲ ਓਰੀਜਨਲ।
ਸਲਾਂਸਰ ਦੇਖੋ ਬਾਹਰਲਾ, ਮਗਰਾੜ ਦੇਖੋ ਤੇ ਇੰਡੀਕੇਟਰ ਦੇਖੋ ਜੀ, ਜਿਹੜੇ ਓਰੀਜਨਲ ਇੰਗਲੈਂਡ ਤੋਂ। ਹਾਲੇ ਵੀ ਤੁਸੀਂ ਸਰਚ ਮਾਰ ਕੇ ਗੂਗਲ ਤੇ ਚੈੱਕ, YouTube ਤੇ ਚੈੱਕ ਕਰ ਸਕਦੇ ਹੋ, ਜਿਹੜੇ ਓਰੀਜਨਲ ਮਗਰਾੜ ਨੂੰ ਇੰਡੀਕੇਟਰ ਵਾਲੇ ਵੀ ਇੰਗਲੈਂਡ ਤੋਂ ਆ ਆਉਂਦੇ ਨੇ ਜੀ।
ਸਹੀ ਗੱਲ ਆ। ਹਾਂ, ਇੱਧਰ ਆ ਥੋੜਾ ਮਗਰ ਸਮਾਂ ਦੇਖੋ, ਗੇਅਰ ਗੂਰ ਐਨ ਪੂਰਾ ਵਧੀਆ ਪਿਆ।
ਹਾਂਜੀ, ਜਿਹੜਾ ਰੰਗ ਕੀਤਾ ਮੈਟੈਲਿਕ ਦਾਣੇਦਾਰ ਰੰਗ ਕੀਤਾ ਹੈ ਜੀ। ਇਹ 'ਚ ਧੁੱਪ 'ਚ ਖੜਾਂਗੇ ਤਾਂ ਦਾਣੇ ਦਿਖ ਰਹੇ ਨੇ, ਜਿਵੇਂ ਸੱਠ ਫਾਰਮ ਨੂੰ ਸੁਪਰ ਮੈਕਸ ਨੂੰ ਮੈਟੈਲਿਕ ਰੰਗ ਹੁੰਦਾ, ਉਵੇਂ ਉਵੇਂ ਰੰਗ ਹੋਇਆ ਹੈ ਟਰੈਕਟਰ ਨੂੰ।
ਹਾਂ ਹਾਂ, ਅੱਛਾ ਅੱਛਾ ਜੀ। ਹਾਂ ਹਾਂ, ਦੇਖੋ ਵਧੀਆ, ਕਿੱਡੀ ਵੱਡੀ ਭਾਰੀ ਹੁੱਕ ਲਾਈ ਹੋਈ ਆ। ਟਰੈਕਟਰ ਜਾਨੀ ਪੂਰਾ ਅਗਲੇ ਦਾ ਸਾਂਭ ਕੇ ਰੱਖਿਆ ਸੀ ਇਹਦੇ ਕੋਲ, ਪਤਾ ਨਹੀਂ ਹੁਣ ਕਿਵੇਂ ਵੇਚਤਾ ਅਗਲੇ ਨੇ, ਕਿ ਨਹੀਂ ਮਜਬੂਰੀ ਹੁੰਦੀ ਆ ਜਾਂ।
ਹਾਂਜੀ ਬਿਲਕੁਲ ਜੀ। ਹਾਂਜੀ ਹਾਂਜੀ, ਪਹਿਲੇ ਨਵਾਂ ਜੀ, ਫਸਟ ਪਾਰਟੀ ਦਾ ਨੰਬਰ ਹੈ ਜੀ ਇਹ।
ਅੱਛਾ,
ਪਹਿਲਾਂ ਨਵਾਂ ਹੀ ਕਢਾਇਆ ਸੀ ਬੰਦਾ ਦਾ।
ਦਰਸ਼ਕੋ ਦੇਖ ਲਓ ਇੱਕ ਵਾਰ।
ਬਜ਼ੁਰਗਾਂ ਨਾਮ ਸੀ, ਆਧਾਰ ਕਾਰਡ ਵੀ ਬੰਦੇ ਦਾ ਨਾਲ ਹੈਗਾ ਜੀ ਆਪਣੇ ਕੋਲ, ਜ- ਨਵਾਂ ਕਢਾਇਆ ਸੀ।
ਠੀਕ ਆ, ਠੀਕ
ਤੇ ਮੈਂ ਪਹਿਲਾਂ ਕਹਿੰਦਾ, ਜਿਹਨੇ ਸ਼ੌਂਕੀ ਰੋ ਤੇ ਕੋਠੀ 'ਚ ਖੜਾਉਣਾ ਜੀ, ਵੀ ਪਿੰਡ 'ਚ ਗੇੜਾ ਦੇਣਾ ਵਾ, ਉਹ ਕਰਨੇ ਨੂੰ ਜਾਂ ਮੇਰਾ ਫੋਨ, ਜਾਂ ਜਿਹਨੇ ਬਾਹਰ ਐਨ ਆਰ ਆਈ ਬੰਦਿਆਂ ਨੇ, ਉਹ ਮੇਰਾ ਸੰਪਰਕ ਕਰਨ।
ਹਾਂ, ਸਹੀ ਗੱਲ ਆ।
ਜਿਹੜੇ ਖੇਤੀ ਕਰਨੀ ਉਹਨਾਂ ਨੂੰ ਟਰੈਕਟਰ, ਕਿਉਂਕਿ ਉਹਨੇ ਅਗਲਿਆਂ ਨੇ ਰੇਟ ਹੁੰਦਾ ਭਰਨਾ ਨਹੀਂ। ਇਹ ਬੰਦਾ ਸ਼ੌਂਕੀ, ਇਹਦਾ ਰੇਟ ਹੈਗਾ ਬਾਈ ਜੀ ਸਾਢੇ ਤਿੰਨ ਲੱਖ ਰੁਪਈਆ, ਤੇ ਮੌਕੇ ਤੇ ਜਿਹੜਾ ਹੋਊਗਾ ਮਾਨਤਾਨ ਕਰਾਂਗੇ ਕਰਾਂਗੇ ਠੀਕ ਆ।
ਹਾਂ, ਠੀਕ ਆ ਵੀਰੇ, ਠੀਕ ਆ, ਠੀਕ ਆ। ਇੱਕ ਮੈਨੂੰ ਵੀ ਬਿਰਲਾ ਕਹਿ ਰਿਹਾ ਸੀ।
ਵੀਰਾ ਰੇਟ ਸਾਢੇ ਤਿੰਨ ਆ, ਟਾਇਰ ਚਾਰੇ ਬਿਲਕੁਲ ਪੋਲੋ ਕੰਪਨੀ ਦੇ, ਮੂਹਰਲੇ ਛੇ ਪੰਜਾਹ ਸੋਲਾਂ ਦੇ ਨਵੇਂ ਨੇ ਜੀ, ਮਗਲੇ ਤੇਰਾਂ ਦੇ ਪੋਲੋ ਕੰਪਨੀ, ਬਿਲਕੁਲ ਚਾਰੇ ਬ੍ਰਾਂਡ ਨਿਊ ਟਾਇਰ ਨੇ ਜੀ।
ਨਵੇਂ ਨੇ। ਹਾਂ, ਚਾਰੇ ਟਾਇਰ ਨਵੇਂ ਨੇ।
ਓਰੀਜਨਲ ਹੈ ਜੀ, ਜਿਵੇਂ ਚੌਵੀ ਮਾਡਲ ਰੇਟ ਫਾਰਮ ਦਾ ਸੱਠ ਚੱਲੂਗਾ ਜੀ, ਉਵੇਂ ਰੈਟਰੀ ਚਲਾਈ ਹੈ ਜੀ, ਕੋਈ ਆਵਾਜ਼ ਨਹੀਂ ਜੀ, ਕੋਈ ਬ੍ਰੇਕਾਂ ਨਹੀਂ ਘੱਟ ਵੱਧ ਲੱਗਦੀਆਂ, ਕੋਈ ਬਬਲਿੰਗ ਨਹੀਂ।
ਹਾਂ, ਸਹੀ ਗੱਲ ਆ। ਹਾਂ, ਇਹ ਤਾਂ ਸ਼ੌਂਕੀਆ ਬੰਦੇ ਦੇ ਲੈਣ ਵਾਲਾ।
ਹਾਂ, ਮੈਂ ਗੱਲ ਪਹਿਲਾਂ ਕਹਿੰਦਾ ਵੀ ਜਿਹੜਾ ਐਨ ਆਰ ਆਈ ਬੰਦਾ ਜਾਂ ਇਹਨੇ ਕੋਠੀ ਖੜਾਉਣਾ, ਉਹ ਟਰੈਕਟਰ ਨਾਲ ਸੰਪਰਕ ਕਰੋ, ਖੇਤੀ ਵਾਲਾ ਬੰਦਾ ਨਾ ਟਰੈਕਟਰ ਦੋ ਕਰੇ।
ਹਾਂ, ਨਹੀਂ ਐਨ ਆਰ ਆਈ ਬੰਦੇ ਦੀ ਇੱਕ ਨੇ ਮੈਨੂੰ ਕਿਹਾ ਸੀ, ਉਹਨੂੰ ਮੈਂ ਕਰਦਾ ਫੋਨ ਅੱਜ।
ਹਾਂਜੀ, ਹੁਣ ਤੁਸੀਂ ਟਰੈਕਟਰ ਦੇ ਵੀਡੀਓ ਹੁੰਦਾ, ਆਪਾਂ ਟਰੈਕਟਰ ਹੋ ਗਏ ਪੂਰੇ, ਠੀਕ ਹੈ ਜੀ, ਓਕੇ ਕਰੋ ਦੇਖੋ।
ਹਾਂ, ਟਰੈਕਟਰ ਹੋ ਗਏ ਪੂਰੇ। ਆ ਮੈਂ ਅਗਲਾ ਨੇ ਆ ਦਰਸ਼ਕੋ ਦੇਖ ਲਓ ਤੁਸੀਂ Tractor ਸਾਰੀ ਬਾਈ ਕੋਲ, ਯਾਨੀ ਸਾਰੇ Tractor ਵਧੀਆ ਹੁੰਦੇ ਨੇ। ਆ ਸੋਨਾਲੀਕਾ, ਆ ਦੇਖੋ ਸਾਰੇ ਵਧੀਆ ਨੇ। ਉਹ ਲੈ ਕੇ ਚੱਲੇ ਨੇ ਬਾਈ ਸਵਰਾਜ, ਉਹ ਵਿਕ ਗਿਆ, ਆਪਾਂ ਤਾਂ ਨਹੀਂ ਦਿਖਾਉਂਦੇ, ਪਰ
ਪਾਵਰ ਵੀ ਡਬਲ ਪੰਪ ਲਾ ਕੇ ਡਬਲ ਜੈਕ ਲਾ ਕੇ ਹੋਇਆ ਜਗਾੜੂ ਜੀ,
ਵਿਕ ਗਿਆ ਇਹ। ਦੇਖ ਲਓ Tractor ਤੁਸੀਂ ਬਾਈ ਦੇ, ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਆਪਣੇ ਨੂੰ ਕਰ ਲਿਓ ਸਬਸਕ੍ਰਾਈਬ, ਜੇ ਫੇਸਬੁੱਕ ਤੇ ਨਾ Bittu Nizampur ਪੇਜ ਨੂੰ ਫਾਲੋ ਜ਼ਰੂਰ ਕਰਿਓ। ਤੇ ਮਿਲਾਂਗੇ ਕਿਸੇ ਹੋਰ ਸੋਹਣੀ ਵੀਡੀਓ ਵਿੱਚ, ਤੇ ਹੁਣ ਦਿਓ ਆਪਾਂ ਨੂੰ ਇਜਾਜ਼ਤ, ਧੰਨਵਾਦ।
ਉਹ ਕਹਿੰਦਾ ਮੈਂ ਆਉਣ ਲੱਗਾ ਤੁਹਾਨੂੰ ਫਿਰ।